ਵੀ ਰਾਹਤ ਨਹੀਂ ਮਿਲੀ ਹੈ। ਦੱਸ ਕਿ ਸਰਦ ਹਵਾਵਾਂ ਨੇ ਪੂਰੇ ਪੰਜਾਬ ਨੂੰ ਠਾਰਿਆ ਹੋਇਆ ਹੈ। ਕਈ ਇਲਾਕਿਆਂ 'ਚ ਅਜੇ ਵੀ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਹੋਈ ਹੈ ਤੇ ਕੁਝ ਇਲਾਕਿਆਂ 'ਚ ਧੁੱਪ ਵੀ ਖਿੜੀ ਹੈ। ਦੱਸਦੇ ਤਾਪਮਾਨ 'ਚ ਕੋਈ ਜ਼ਿਆਦਾ ਬਦਲਾਅ ਨਹੀਂ ਦੇਖਿਆ ਗਿਆ ਹੈ। ਪੰਜਾਬ 'ਚ ਘੱਟੋ ਘੱਟ ਤਾਪਮਾਨ ਤਿੰਨ ਡਿਗਰੀ ਦੇ ਕਰੀਬ ਜੋ ਹੈ ਉਹ ਦਰਜ ਕੀਤਾ ਗਿਆ ਹੈ ਤੇ ਹੁਣੇ ਵੀ ਪੂਰੇ ਹੀ ਪੰਜਾਬ 'ਚ ਜੋ ਹੈ ਹੱਡ ਚੀਰਵੀਂ ਠੰਡ ਪੈ ਰਹੀ ਹੈ। ਸਵੇਰ ਦੇ ਵੇਲੇ ਵਿਜ਼ਿਬਿਲਟੀ ਘੱਟ ਹੁੰਦੀ ਹੈ, ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਹੈ ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ। ਖਾਸ ਕਰਕੇ ਜੋ ਦਿਹਾੜੀਦਾਰ ਮਜ਼ਦੂਰ ਨੇ, ਉਹਨਾਂ ਤੇ ਕਾਫੀ ਪ੍ਰਭਾਵ ਇਸ ਠੰਡ ਨੇ ਪਾਇਆ ਹੈ, ਜਿਸ ਦੇ ਚਲਦੇ ਜੋ ਹੈ ਉਹਨਾਂ ਦੀ ਆਰਥਿਕ ਹਾਲਤ ਖਰਾਬ ਹੋਈ ਹੈ। ਜੇ ਅਸੀਂ ਗੱਲ ਕਰੀਏ ਡਾਕਟਰਸ ਦੀ, ਡਾਕਟਰਸ ਦੇ ਵੱਲੋਂ ਵੀ ਬਜ਼ੁਰਗਾਂ ਨੂੰ, ਹਾਰਟ ਪੇਸ਼ੈਂਟਸ ਨੂੰ, ਬੱਚਿਆਂ ਨੂੰ ਕਿਹਾ ਗਿਆ ਹੈ ਕਿ ਸਵੇਰ ਦੇ ਵੇਲੇ ਘਰੋਂ ਬਾਹਰ ਨਾ ਨਿਕਲਿਆ ਜਾਏ। ਇਸ ਦੇ ਵਿਚਾਲੇ ਜੋ ਹੈ ਸਵੇਰ ਵੇਲੇ ਜੋ ਰਾਹਗੀਰ ਟਰੈਵਲ ਕਰਦੇ ਨੇ, ਉਹਨਾਂ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਸਵੇਰ ਵੇਲੇ ਜੋ ਹੈ ਆਪਣੀ ਗੱਡੀ ਦੇ ਰਿਫਲੈਕਟਰਸ ਔਨ ਰੱਖੇ ਜਾਣ, ਫੌਗ ਲਾਈਟਸ ਔਨ ਰੱਖੀਆਂ ਜਾਣ। ਇਸ ਦੇ ਵਿਚਾਲੇ ਦੂਸਰੀ ਗੱਡੀ ਤੋਂ ਜੋ ਮਿਨੀਮਮ ਡਿਸਟੈਂਸ ਹੈ ਆਪਣਾ ਬਣਾ ਕੇ ਰੱਖਿਆ ਜਾਏ। ਪਰ ਅਜੇ ਵੀ ਠੰਡ ਤੋਂ ਰਾਹਤ ਨਹੀਂ ਮਿਲੀ ਹੈ। ਪੰਜਾਬ 'ਚ ਸੀਤ ਲਹਿਰ ਦਾ ਪ੍ਰਕੋਪ ਲਗਾਤਾਰ ਹੁਣੇ ਵੀ ਜਾਰੀ ਹੈ ਤੇ ਪੰਜਾਬ 'ਚ ਘੱਟੋ ਘੱਟ ਤਾਪਮਾਨ ਤਿੰਨ ਡਿਗਰੀ ਦਰਜ ਕੀਤਾ ਗਿਆ ਹੈ। ਪੰਜਾਬ 'ਚ ਸੀਤ ਲਹਿਰ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਹੱਡ ਚੀਰਵੀਂ ਠੰਡ ਪੈ ਰਹੀ ਹੈ। ਥਾਂ ਥਾਂ ਤੇ ਅਸੀਂ ਗੱਲ ਕਰੀਏ ਤੇ ਰਾਹਗੀਰਾਂ ਨੂੰ ਕਾਫੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਜਿਨ੍ਹਾਂ ਨੇ ਟਰੈਵਲ ਕਰਨਾ ਹੁੰਦਾ ਹੈ ਉਹਨਾਂ ਦੀਆਂ ਦੇ ਕਈਆਂ ਜਦੋਂ ਕਿ ਉਹਨਾਂ ਨੇ ਟਰੈਵਲ ਕਰਨਾ ਹੁੰਦਾ ਹੈ, ਇਸ ਦੇ ਵਿਚਾਲੇ ਕਦੀਆਂ ਜੋ ਟ੍ਰੇਨ ਨੇ ਲੇਟ ਹੋ ਜਾਂਦੀਆਂ ਨੇ, ਦੇਰੀ ਨਾਲ ਚੱਲਦੀਆਂ ਤੇ ਕਈ ਵਾਰ ਰੱਦ ਹੋ ਜਾਂਦੀਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਜਲੰਧਰ ਤੋਂ ਰਾਘਵ ਜੈਨ ਮੌਜੂਦ ਨੇ ਤੇ ਨਪਿੰਦਰ ਬਰਾੜ ਮੇਰੇ ਨਾਲ ਲਾਈਵ ਚੰਡੀਗੜ੍ਹ ਤੋਂ ਮੌਜੂਦ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਰਾਘਵ ਜੈਨ ਦਾ, ਜੋ ਕਿ ਜਲੰਧਰ ਤੋਂ ਮੇਰੇ ਨਾਲ ਮੌਜੂਦ ਨੇ। ਰਾਘਵ, ਜਾਨਣਾ ਚਾਹਾਂਗੇ ਤੁਸੀਂ ਇਸ ਟਾਈਮ ਜਲੰਧਰ 'ਚ ਕਿੱਥੇ ਮੌਜੂਦ ਹੋ, ਕੀ ਕੁਝ ਟੈਂਪਰੇਚਰ ਦਰਜ ਜਲੰਧਰ ਦਾ ਕੀਤਾ ਗਿਆ ਹੈ ਤੇ ਇਸ ਹੱਡ ਚੀਰਵੀਂ ਠੰਡ ਤੋਂ ਲੋਕ ਆਪਣੇ ਆਪ ਨੂੰ ਕਿਵੇਂ ਬਚਾ ਰਹੇ?
ਬਿਲਕੁਲ, ਇਸ ਵਕਤ ਅਸੀਂ ਜਲੰਧਰ ਦੇ ਓਲਡ ਹੁਸ਼ਿਆਰਪੁਰ ਰੋਡ ਤੇ ਮੌਜੂਦ ਹੈ, ਜਿੱਥੇ ਕਿ ਬਿਲਕੁਲ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬੋਰਡ ਲੱਗਾ ਹੈ welcome Jalandhar, ਜੋ ਕਿ ਧੁੰਦ ਦੇ ਕਾਰਨ ਬਿਲਕੁਲ ਵੀ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਹੈਗਾ, ਕਿਉਂਕਿ ਧੁੰਦ ਇੰਨੀ ਜ਼ਿਆਦਾ ਪੈ ਰਹੀ ਹੈ ਇਸ ਵਕਤ ਕਿ ਆਸ-ਪਾਸ ਕੋਈ ਅਗਰ ਚੱਲ ਕੇ ਆ ਰਿਹਾ ਤੇ ਉਹ ਵੀ ਵਿਅਕਤੀ ਬਹੁਤ ਜਦੋਂ ਕਰੀਬ ਪਹੁੰਚ ਜਾਂਦਾ ਵੈ ਉਦੋਂ ਹੀ ਨਜ਼ਰ ਆ ਰਿਹਾ ਵੈ, ਉਸ ਤੋਂ ਇਲਾਵਾ ਉਹ ਬੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬੋਰਡ ਬਿਲਕੁਲ ਸਾਹਮਣੇ ਹੈਗਾ। ਇਹ ਕਹਿ ਸਕਦੇ ਕਿ ਹੱਦ ਹੈ ਜਿਸ ਤੋਂ ਬਾਅਦ ਜਿਹੜਾ ਅੱਗੇ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ, ਹੁਸ਼ਿਆਰਪੁਰ ਨੂੰ ਰੋਡ ਨਿਕਲਦੀ ਹੈਗੀ, ਤੇ ਇੱਥੋਂ ਜਲੰਧਰ ਦੀ ਜਿਹੜੀ ਕਿ ਐਂਟਰੈਂਸ ਹੁੰਦੀ ਹੈ ਤੇ ਬਿਲਕੁਲ ਵੀ ਬੋਰਡ ਜਿਹੜਾ ਕੀ ਹੈ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਲੰਧਰ ਵਿੱਚ ਅੱਜ ਜਿਹੜਾ ਯੈਲੋ ਅਲਰਟ ਕੀਤਾ ਗਿਆ ਵਾ। ਉਸ ਤੋਂ ਇਲਾਵਾ ਜਿਹੜਾ ਮੌਸਮ ਹੈ ਕਾਫੀ ਜਲੰਧਰ 'ਚ ਬਦਲਦਾ ਨਜ਼ਰ ਆਉਂਦਾ, ਕਿਉਂਕਿ ਜਿੱਦਾਂ ਜਿੱਦਾਂ ਗਿਆਰਾਂ ਬਾਰਾਂ ਵਜੇ ਇੱਥੇ ਇੱਕ ਚੰਗੀ ਧੁੱਪ ਨਿਕਲਦੀ ਹੈ, ਲੇਕਿਨ ਸਵੇਰ ਦੇ ਟਾਈਮ ਬਿਲਕੁਲ ਹੀ ਮਾਹੌਲ ਬਦਲ ਜਾਂਦਾ ਵਾ। ਸਵੇਰ ਦੇ ਟਾਈਮ ਠੰਡ ਬਹੁਤ ਜ਼ਿਆਦਾ ਹੁੰਦੀ ਹੈ ਤੇ ਸ਼ੀਤ ਲਹਿਰ ਦਾ ਜਿਹੜਾ ਪ੍ਰਕੋਪ ਹੈ ਉਹ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਸ਼ਾਮ ਹੁੰਦੇ ਹੁੰਦੇ ਵੀ ਠੰਡ ਤਾਂ ਹੁੰਦੀ ਹੈ, ਲੇਕਿਨ ਹਵਾ ਇੰਨੀ ਜ਼ਿਆਦਾ ਠੰਡੀ ਨਹੀਂ ਹੁੰਦੀ। ਲੇਕਿਨ ਤੜਕਸਾਰ ਮੈਂ ਗੱਲ ਕਰਾਂ, ਇਸ ਵਕਤ ਸਵਾ ਅੱਠ ਵੱਜ ਚੁੱਕੇ ਹੋਏ ਹੈ ਤੇ ਹਜੇ ਵੀ ਧੁੰਦ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ, ਕਿਉਂਕਿ ਜਿਹੜੇ ਬੱਚਿਆਂ ਨੇ ਸਕੂਲ ਵੱਲ ਨੂੰ ਜਾਣਾ ਵਾ, ਜਿਹਨਾਂ ਨੇ ਕੰਮਾਂ ਕਾਰਾਂ ਤੇ ਜਾਣਾ ਵਾ, ਉਹਨਾਂ ਲਈ ਇਸ ਵਕਤ ਬਹੁਤ ਜ਼ਿਆਦਾ ਔਖਾ ਵਾ, ਕਿਉਂਕਿ ਟਰੈਵਲ ਦੀ ਵੀ ਗੱਲ ਕਰੀਏ, ਟ੍ਰੇਨਾਂ ਡੇਢ ਡੇਢ ਦੋ ਦੋ ਘੰਟੇ ਲੇਟ ਹੁੰਦੀਆਂ ਪਈਆਂ। ਜਿਹੜਾ ਬੰਦਾ ਕਿਸੇ ਥਾਂ ਤੇ ਕਿਸੇ ਟਾਈਮ ਤੇ ਪਹੁੰਚਣਾ ਚਾਹੁੰਦਾ ਵਾ ਉਸ ਟਾਈਮ ਤੇ ਜਿਹੜਾ ਕਿ ਨਹੀਂ ਪਹੁੰਚ ਪਾ ਰਿਹਾ, ਕਿਉਂਕਿ ਲਗਾਤਾਰ ਜਿਹੜੀ ਧੁੰਦ ਹੈ ਉਹ ਘਟਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਦੁਪਹਿਰੇ ਹਿਸਾਬ ਲੱਗਦਾ ਕਿ ਸ਼ਾਇਦ ਧੁੱਪ ਨਿਕਲੀ ਤਾਂ ਅਗਲੇ ਦਿਨ ਜਿਹੜਾ ਮੌਸਮ ਹੈ ਖਿਲਿਆ ਹੋਇਆ ਨਜ਼ਰ ਆਊਗਾ, ਲੇਕਿਨ ਅਗਲੇ ਦਿਨ ਫੇਰ ਤੋਂ ਇਹੀ ਹਾਲ ਜਿਹੜਾ ਦੇਖਣ ਨੂੰ ਮਿਲਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀਆਂ ਤੁਹਾਨੂੰ ਨਜ਼ਰ ਨਹੀਂ ਆਊਗੀ, ਥੋੜੀ ਦੂਰ ਇਹ ਆਟੋ ਜਾਊਗਾ, ਉਸ ਤੋਂ ਬਾਅਦ ਵਿਜ਼ੀਬਲ ਨਹੀਂ ਹੋਊਗਾ, ਬਿਲਕੁਲ ਹੀ ਧੁੰਦ ਵਿੱਚ ਇੱਦਾਂ ਲੱਗੂਗਾ ਗਾਇਬ ਹੋ ਜਾਊਗਾ। ਕਿਉਂਕਿ ਜਿਹੜੇ ਇਸ ਵਕਤ ਜਿਨ੍ਹਾਂ ਨੂੰ ਬਹੁਤ ਜ਼ਰੂਰੀ ਕੰਮ ਹੈ ਉਹੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਕਿ ਉਹੀ ਘਰੋਂ ਬਾਹਰ ਨਿਕਲੇ, ਉਸ ਤੋਂ ਇਲਾਵਾ ਕਿਉਂਕਿ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ। ਇੱਦਾਂ ਦੇ ਸਮੇਂ 'ਚ ਐਕਸੀਡੈਂਟ ਦੇ ਜਿਹੜੇ ਚਾਂਸ ਹੈ ਹਾਈਵੇ ਤੇ ਉਹ ਬਹੁਤ ਜ਼ਿਆਦਾ ਵੱਧ ਜਾਂਦੇ। ਇਸ ਕਰਕੇ ਬਾਰ-ਬਾਰ ਜਿਹੜਾ ਕਿ ਇੱਕ ਮੈਸੇਜ ਵੀ ਜਿਹੜਾ ਕਿ ਹਰ ਬੰਦੇ ਦੇ ਫੋਨ ਤੇ ਆ ਰਿਹਾ ਕਿ ਤੁਸੀਂ ਜੇਕਰ ਟਰੈਵਲ ਵੀ ਕਰ ਰਹੇ ਹੋ ਆਪਣੀ ਫੋਗ ਲਾਈਟ ਦਾ ਇਸਤੇਮਾਲ ਕਰੋ ਤੇ ਸਾਈਡ ਚੇਂਜ ਨਾ ਕਰੋ, ਇੱਕ ਸਾਈਡ ਤੇ ਰੱਖ ਕੇ ਆਪਣੀ ਗੱਡੀ ਚਲਾਓ, ਤੇ ਹੋਰ ਵੀ ਹਦਾਇਤਾਂ ਦਿੱਤੀ ਜਾਂਦੀ ਹੈ ਤਾਂ ਕਿ ਜੇ ਟ੍ਰੈਫਿਕ ਦੀ ਜਿਹੜੀ ਜਿਹੜੀ ਕਹਿ ਸਕਦੇ ਕਿ ਐਕਸੀਡੈਂਟ ਦੀ ਘਟਨਾ ਹੈ ਉਹ ਤੇ ਘਾਟ ਆਵੇ। ਲੇਕਿਨ ਠੰਡ ਦੀ ਗੱਲ ਕਰਾਂ ਤਾਂ ਠੰਡ 'ਚ ਹਜੇ ਘਾਟ ਨਹੀਂ ਆ ਰਹੀ, ਠੰਡ ਵੱਧਦੀ ਹੀ ਜਾ ਰਹੀ ਹੈ। ਸਵੇਰ ਦੇ ਟਾਈਮ ਤਾਂ ਜ਼ਿਆਦਾ ਹੀ ਠੰਡ ਹੈ ਇਸ ਵਕਤ, ਕਿਉਂਕਿ ਧੁੰਦ ਜਿਹੜੀ ਹੈ ਉਹਦਾ ਕਹਿਰ ਜਿਹੜਾ ਕਿ ਲਗਾਤਾਰ ਬਰਕਰਾਰ ਹੈ। ਦੁਪਹਿਰੇ ਜ਼ਰੂਰ ਕਹਿ ਸਕਦਾ ਕਿ ਰਾਹਤ ਮਿਲਦੀ ਲੋਕਾਂ ਨੂੰ, ਘਰੋਂ ਬਾਹਰ ਆ ਕੇ ਬਹਿੰਦੇ ਬਜ਼ੁਰਗ, ਲੇਕਿਨ ਸ਼ਾਮ ਹੁੰਦੇ ਹੁੰਦੇ ਤੱਕ ਫੇਰ ਮੌਸਮ ਜਿਹੜਾ ਆਪਣਾ ਮਿਜ਼ਾਜ ਬਦਲ ਲੈਂਦਾ ਤਾਂ ਸਵੇਰ ਹੁੰਦੇ ਹੁੰਦੇ ਤੱਕ ਪੂਰੀ ਤਰ੍ਹਾਂ ਜਿਹੜਾ ਕਿ ਆਪਣਾ ਪ੍ਰਕੋਪ ਜਿਹੜਾ ਦਿਖਾਣਾ ਸ਼ੁਰੂ ਕਰ ਦਿੰਦਾ। ਤੇ ਜਿਹੜੇ ਬੱਚੇ ਆ ਖਾਸ ਕਰ ਜਿਨ੍ਹਾਂ ਸਕੂਲਾਂ ਵੱਲ ਨੂੰ ਜਾਣਾ ਹੁੰਦਾ ਉਹਨਾਂ ਲਈ ਕਹਿ ਸਕਦਾ ਕਿ ਕਾਫੀ ਮੁਸ਼ਕਿਲ ਸਮਾਂ ਹੁੰਦਾ ਵਾ। ਤੇ ਹੁਣ ਉਮੀਦ ਹੁੰਦੀ ਕਿ ਲੋਹੜੀ ਤੋਂ ਬਾਅਦ ਜਿਹੜਾ ਕਿ ਮੌਸਮ 'ਚ ਬਦਲਾਅ ਆਵੇ, ਲੇਕਿਨ ਹਜੇ ਇੱਧਰ ਦਾ ਬਦਲਾਅ ਜਿਹੜਾ ਆਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੀ
ਜੀ ਰਾਘਵ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਨਪਿੰਦਰ ਬਰਾੜ, ਜੋ ਕਿ ਲਾਈਵ ਮੋਹਾਲੀ ਤੋਂ ਸਾਡੇ ਨਾਲ ਜੁੜੇ ਹੋਏ ਨੇ। ਨਪਿੰਦਰ, ਜਾਨਣਾ ਚਾਹਾਂਗੇ ਮੋਹਾਲੀ ਦਾ ਕੀ ਕੁਝ ਟੈਂਪਰੇਚਰ ਦਰਜ ਕੀਤਾ ਗਿਆ? ਹਾਲਾਂਕਿ ਅਸੀਂ ਤੁਹਾਡੇ ਪਿੱਛੇ ਵੇਖ ਪਾ ਰਹੇ ਹਾਂ ਕਿ ਅੱਜ ਧੁੱਪ ਖਿੜੀ ਹੋਈ ਹੈ, ਸਵੇਰੇ ਸਵੇਰੇ ਸੂਰਜ ਦੇਵਤਾ ਨੇ ਦਰਸ਼ਨ ਦੇ ਦਿੱਤੇ ਨੇ।
ਦੇਖੋ, ਬਿਲਕੁਲ ਅੱਜ ਇਹ ਜ਼ਰੂਰ ਫਰਕ ਨਜ਼ਰ ਆਇਆ ਹੈ ਕਿ ਅੱਠ ਵਜੇ ਅੱਠ ਵਜੇ ਦੇ ਲਾਈ ਦੇ ਵਿੱਚ ਅਗਰ ਸਾਨੂੰ ਧੁੱਪ ਦਿਖ ਰਹੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਇੱਥੋਂ ਦੇ ਲੋਕਾਂ ਦੀ ਖੁਸ਼ਨਸੀਬੀ ਹੈ। ਜਿਹੜੇ ਹਾਲਾਤ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੇ ਨੇ, ਜਿੰਨੀ ਹੱਡ ਚੀਰਵੀਂ ਠੰਡ ਜਿਹੜੀ ਪਿਛਲੇ ਦਿਨਾਂ ਤੋਂ ਪੈ ਰਹੀ ਹੈ, ਤਾਂ ਅੱਠ ਵਜੇ ਅਗਰ ਸੂਰਜ ਨਿਕਲਦਾ ਹੈ ਤਾਂ ਵੱਡੀ ਰਾਹਤ ਹੈ। ਇਹ ਕਿਤੇ ਨਾ ਕਿਤੇ ਦੇਖੋ ਸੂਰਜ ਦੇ ਨਾਲ ਨਿੱਘ ਹੈ ਜਿਹੜਾ ਉਹ ਬਿਲਕੁਲ ਮਿਲ ਰਿਹਾ, ਵਰਨਾ ਇਸ ਅੱਠ ਵਜੇ ਦੇ ਲਾਈ ਦੇ ਵਿੱਚ ਜਦੋਂ ਅਸੀਂ ਅਕਸਰ ਖੜਦੇ ਹਾਂ ਤਾਂ ਮਾਈਕ ਹੱਥ ਦੇ ਵਿੱਚ ਫੜਿਆ ਤੇ ਹੱਥ ਕੰਬਦੇ ਹੁੰਦੇ ਆ, ਇੰਨੀ ਕੁ ਜ਼ਿਆਦਾ ਠੰਡ ਪੈ ਰਹੀ ਹੈ। ਪਰ ਅੱਜ ਧੁੱਪ ਨਿਕਲੀ ਹੈ, ਥੋੜੀ ਬਹੁਤ ਰਾਹਤ ਕਹਿ ਸਕਦੇ ਆ ਕਿ ਇੱਥੋਂ ਦੇ ਲੋਕਾਂ ਨੂੰ ਮਿਲੀ ਹੈ। ਪਰ ਜਿਹੜੀ Fog ਹੈ, ਧੁੰਦ ਆ, ਦੇਖੋ ਤੁਸੀਂ ਮੇਰੇ ਸਾਹਮਣੇ ਵਾਲੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਬੇਸ਼ੱਕ ਧੁੱਪ ਜਿਹੜੀ ਪੈਣ ਲੱਗ ਗਈ ਹੈ, ਪਰ ਤੁਹਾਨੂੰ Fog ਦਾ ਅਸਰ ਜਿਹੜਾ ਦਿਖੇਗਾ ਕਿ ਹਾਂ ਕਿ ਅੱਜ ਸਵੇਰੇ ਧੁੰਦ ਸੀ, ਉਹ ਤੁਹਾਨੂੰ ਆਈਡੀਆ ਹੋ ਜਾਏਗਾ। ਤਾਂ ਅਜਿਹੇ ਦੇ ਵਿੱਚ ਦੇਖੋ ਅੱਠ ਵਜੇ ਸਾਢੇ ਅੱਠ ਵਜੇ ਤੱਕ ਵੈਸੇ ਵੀ ਜੇ ਧੁੰਦ ਵੀ ਹੈ ਤਾਂ ਥੋੜਾ ਬਹੁਤਾ ਕਿਤੇ ਨਾ ਕਿਤੇ ਵਿਜ਼ੀਬਿਲਟੀ ਜਿਹੜੀ ਹੈ ਉਹ ਕਲੀਅਰ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਔਰ ਸਫ਼ਰ ਹੈ ਜਿਹੜਾ ਉਹ ਥੋੜਾ ਬਹੁਤਾ ਸੌਖਾ ਹੋ ਜਾਂਦਾ। ਪਰ ਜਦੋਂ ਕਿਸੇ ਨੇ ਲੰਮੇ ਰੂਟ ਤੇ ਜਾਣਾ, ਦੂਰ ਦਾ ਸਫ਼ਰ ਕਰਨਾ, ਤਾਂ ਉਹ ਬਹੁਤ ਜਲਦੀ ਨਿਕਲਣਾ ਪੈਂਦਾ। ਪੰਜ ਵਜੇ, ਛੇ ਵਜੇ, ਸਾਢੇ ਛੇ, ਸੱਤ ਵਜੇ ਤੱਕ ਵੀ ਅਗਰ ਕੋਈ ਨਿਕਲਦਾ ਤਾਂ ਉਹ ਧੁੰਦ, ਸੰਘਣੀ ਧੁੰਦ ਜਿਹੜੀ ਉਹ ਸਾਹਮਣਾ ਕਰਨਾ ਪੈਂਦਾ। ਮੈਂ ਖੁਦ ਕੱਲ ਸਫ਼ਰ ਕਰ ਰਿਹਾ ਸੀ ਤਾਂ ਬੇਹੱਦ ਸੰਘਣੀ ਧੁੰਦ ਸੀ, ਔਰ ਸੰਘਣੀ ਧੁੰਦ ਦੇ ਚੱਲਦਿਆਂ ਤੁਸੀਂ ਲੱਖ ਬਚਾ ਕੇ ਚੱਲਦੇ ਹੋ, ਪਰ ਮੈਨੂੰ ਕਰੀਬ ਸੌ ਡੇਢ ਸੌ ਕਿਲੋਮੀਟਰ ਦੇ ਫਾਸਲੇ ਦੇ ਵਿੱਚ ਹੀ ਦੋ ਤਿੰਨ ਜਿਹੜੇ ਬੜੇ ਭਿਆਨਕ ਖਤਰਨਾਕ ਹਾਦਸੇ ਜਿਹੜੇ ਆ ਉਹ ਨਜ਼ਰ ਆਏ। ਤਾਂ ਅਜਿਹੇ ਦੇ ਵਿੱਚ ਦੇਖੋ ਇਹ ਹਾਦਸੇ ਵਾਪਰਦੇ ਨੇ ਤਾਂ ਲੋਕਾਂ ਨੂੰ ਜਾਨੀ ਮਾਲੀ ਵੱਡਾ ਖਤਰਾ, ਵੱਡਾ ਨੁਕਸਾਨ ਆ ਜਿਹੜਾ ਉਹ ਹੁੰਦਾ। ਮਜਬੂਰੀਆਂ ਨੇ ਲੋਕਾਂ ਦੀਆਂ, ਕਿਉਂਕਿ ਜਿਹੜੇ ਰੋਜ਼ਮਰਰਾ ਦਾ ਦੀ ਸਪਲਾਈ ਦੇਣ ਵਾਲੇ, ਸਮਾਨ ਭੇਜਣ ਵਾਲੇ ਟਰੱਕ ਨੇ ਜਾਂ ਬੱਸਾਂ ਨੇ, ਉਹਨਾਂ ਨੇ ਆਉਣਾ ਜਾਣਾ ਹੀ ਆ। ਤਾਂ ਅਜਿਹੇ ਵਹੀਕਲ ਜਿਹੜੇ ਨੇ ਉਹਨਾਂ ਨੇ ਟਾਈਮ ਤੋਂ ਹੀ ਪਹੁੰਚਣਾ ਹੁੰਦਾ। ਜੇ ਬੱਸ ਦਾ ਟਾਈਮ ਚਾਰ ਚਾਲੀ ਦਾ ਮੰਨ ਲਓ ਤੁਸੀਂ ਫਰੀਦਕੋਟ ਤੋਂ, ਤਾਂ ਉਹਨੇ ਚੰਡੀਗੜ੍ਹ ਜਾ ਕੇ ਨੌ ਸਾਢੇ ਨੌ ਪਹੁੰਚਣਾ, ਤਾਂ ਉਹਨੂੰ ਆਪਦੇ ਟਾਈਮ ਤੇ ਸਾਰੇ ਅੱਡੇ ਜਿਹੜੇ ਕਵਰ ਕਰਨੇ ਪੈਣੇ ਆ। ਇਹ ਉਹਨਾਂ ਦੀ ਟੈਕਨੀਕਲ ਮਜਬੂਰੀ ਵੀ ਆ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਇਹਨਾਂ ਨੂੰ ਆਦਤ ਹੋ ਗਈ, ਪਰ ਆਦਤ ਨਹੀਂ ਹੋ ਜਾਂਦੀ, ਮਜਬੂਰੀ ਇੱਕ ਵੱਡੀ ਚੀਜ਼ ਹੁੰਦੀ ਆ। ਉਹਨਾਂ ਨੇ ਡਿਊਟੀ ਜਿਹੜੀ ਉਹ ਆਪਦੀ ਉਸੇ ਤਰੀਕੇ ਨਿਭਾਉਣੀ ਪੈਂਦੀ ਆ। ਤਾਂ ਕਈ ਵਾਰ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਉਹਨਾਂ ਦਾ ਸਾਹਮਣਾ ਕਰਨਾ ਪੈ ਜਾਂਦਾ।
ਜੀ ਨਪਿੰਦਰ ਜੀ। ਹੂੰ
ਤਾਂ ਪਰ ਦੇਖੋ ਹੁਣ ਅੱਜ ਲੱਗਦਾ ਹੈ ਕਿ ਇੱਥੇ ਜ਼ਰੂਰ ਆ ਜਿਹੜਾ ਹੁਣ ਧੁੱਪ ਨਿਕਲੀ ਹੈ। ਕੱਲ ਵੀ ਧੁੱਪ ਨਿਕਲੀ ਸੀ, ਚੰਗੀ ਧੁੱਪ ਸੀ ਕੱਲ ਵੀ, ਜਿਹੜੇ ਹੱਡਾਂ ਦੇ ਵਿੱਚ ਠੰਡ ਵੜੀ ਸੀ ਉਹ ਥੋੜੀ ਬਹੁਤੀ ਬਾਹਰ ਆਈ। ਅੱਜ ਜਿਹੜਾ ਸੂਰਜ ਨਿਕਲਿਆ ਤੇ ਇਹਦੇ ਨਾਲ ਲੱਗਦਾ ਹੈ ਕਿ ਥੋੜੀ ਬਹੁਤੀ ਰਾਹਤ ਮਿਲੇਗੀ।
ਜੀ
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਾਂ, ਜਿੰਨੀ ਦੇਰ ਤੱਕ ਮੀਂਹ ਨਹੀਂ ਪੈਂਦਾ ਉਨੀ ਦੇਰ ਤੱਕ ਜ਼ਰੂਰ, ਕਿਉਂਕਿ ਸਿਆਣੇ ਦੱਸਦੇ ਨੇ ਕਿ ਮੀਂਹ ਪੈਣ ਤੋਂ ਬਾਅਦ ਇੱਕ ਵਾਰੀ ਠੰਡ ਆ ਜਿਹੜੀ ਉਹ ਘਟੇਗੀ। ਤਾਂ ਉਹ ਐਗਜ਼ੈਕਟ ਰਿਪੋਰਟ ਆ ਜਿਹੜੀ ਲੈਣ ਦੀ ਕੋਸ਼ਿਸ਼ ਕਰਦੇ ਆ।
ਜੀ ਨਪਿੰਦਰ ਜੀ। ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ।
ਜੀ ਜੀ ਸਰਬਜੋਤ।
ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਮੋਹਾਲੀ ਤੋਂ ਮੌਜੂਦ ਸੀਗੇ ਤੇ ਰਾਘਵ ਜੈਨ, ਬਹੁਤ ਬਹੁਤ ਸ਼ੁਕਰੀਆ, ਜਲੰਧਰ ਤੋਂ ਮੇਰੇ ਨਾਲ ਲਾਈਵ ਮੌਜੂਦ ਸੀਗੇ। ਉਹਨਾਂ ਦੇ ਵੱਲੋਂ ਮੌਸਮ ਦਾ ਤਾਜ਼ਾ ਮਿਜ਼ਾਜ ਸਾਡੇ ਨਾਲ ਸਾਂਝਾ ਕੀਤਾ ਗਿਆ।